ਕੱਲ੍ਹ ਸ਼ਾਮੀ ਪਿੰਡ ਦੇਵੀਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਸੋ ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹਾਂ ਔਰ ਸਰਕਾਰ ਵੱਲੋਂ ਵੀ ਜੋ ਬਣਦੀ ਮਦਦ ਹੋਏਗੀ ਉਹ ਕਰਵਾਵਾਂਗੇ। ਔਰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਿਆ ਜਾਵੇ, ਜਿੱਥੇ ਕਿਤੇ ਤਾਰਾਂ ਢਿੱਲੀਆਂ, ਬਿਜਲੀ ਦੀਆਂ ਤਾਰਾਂ, ਉਹ ਰਿਪੋਰਟ ਕੀਤੀਆਂ ਜਾਣ, ਜਿੱਥੇ ਆਪਸ ਵਿੱਚ ਲੱਗਦੀਆਂ ਸਪਾਰਕ ਹੁੰਦਾ ਉਹ ਰਿਪੋਰਟ ਕੀਤਾ ਜਾਵੇ। ਔਰ ਬਿਜਲੀ ਮਹਿਕਮੇ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਗਈ ਹੈ। ਔਰ ਜਿੰਨੀ ਦੇਰ ਤੱਕ ਕਣਕਾਂ ਪੂਰੀ ਤਰ੍ਹਾਂ ਵੱਢੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਆ ਕੱਟ ਹੈ ਉਹ ਪ੍ਰੋਪਰਲੀ ਲਾਉਣ ਵਾਸਤੇ ਵੀ ਮਹਿਕਮੇ ਨੂੰ ਕਿਹਾ ਹੋਇਆ। ਸੋ ਜੇਕਰ ਤੁਹਾਡੇ ਹੋਰ ਵੀ ਕੋਈ ਸੁਝਾਅ ਨੇ ਤਾਂ ਉਹ ਦਿਓ। ਔਰ ਮੈਂ ਇਹ ਬੇਨਤੀ ਜ਼ਰੂਰ ਕਰਦਾ, ਜਿੱਥੇ ਜਿੱਥੇ ਤਾਰਾਂ ਉਹਨਾਂ ਦੇ ਥੱਲੇ ਅਗਰ ਆਪਾਂ ਜਿਹੜੀ ਪਹਿਲਾਂ ਹੀ ਮਤਲਬ ਕਟਾਈ ਕਰਕੇ ਜਾਂ ਕੋਈ ਹੋਰ ਪ੍ਰਬੰਧ ਜੋ ਤੁਸੀਂ ਦੱਸੋਗੇ ਉਸ ਤਰੀਕੇ ਨਾਲ ਆਪਾਂ ਕਰ ਲਈਏ। ਔਰ ਜਿੱਥੇ ਢਿੱਲੀਆਂ ਤਾਰਾਂ ਉਹਨਾਂ ਦੀ ਇਨਫੋਰਮੇਸ਼ਨ ਜ਼ਰੂਰ ਸਾਨੂੰ ਦਿਓ। ਬਾਕੀ ਜਿੱਥੇ ਅੱਗ ਲੱਗੀ ਹੈ ਉਹਦੀ ਜਿਹੜੀ ਰਿਪੋਰਟ ਹੈ ਉਹ ਮੇਰੇ ਕੋਲ ਹੋਰ ਘੰਟੇ ਦੋ ਘੰਟੇ ਤੱਕ ਪਹੁੰਚ ਜਾਏਗੀ। ਬਾਕੀ ਮੈਂ ਖੁਦ ਵੀ ਪਿੰਡ ਦੇਵੀ ਵਾਲੇ ਸ਼ਾਮ ਨੂੰ ਜਿਹੜੇ ਸਕੂਲਾਂ ਦੇ ਪ੍ਰੋਗਰਾਮ ਆ ਉਹਨਾਂ ਤੋਂ ਬਾਅਦ ਮੈਂ ਜਾ ਕੇ ਆਉਂਗਾ। ਅਸੀਂ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜੇ ਹਾਂ, ਔਰ ਖੜੇ ਰਹਾਂਗੇ। ਕੱਲ੍ਹ ਸ਼ਾਮੀ ਪਿੰਡ ਦੇਵੀਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਸੋ ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹਾਂ ਔਰ ਸਰਕਾਰ ਵੱਲੋਂ ਵੀ ਜੋ ਬਣਦੀ ਮਦਦ ਹੋਏਗੀ ਉਹ ਕਰਵਾਵਾਂਗੇ। ਔਰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਿਆ ਜਾਵੇ, ਜਿੱਥੇ ਕਿਤੇ ਤਾਰਾਂ ਢਿੱਲੀਆਂ, ਬਿਜਲੀ ਦੀਆਂ ਤਾਰਾਂ, ਉਹ ਰਿਪੋਰਟ ਕੀਤੀਆਂ ਜਾਣ, ਜਿੱਥੇ ਆਪਸ ਵਿੱਚ ਲੱਗਦੀਆਂ ਸਪਾਰਕ ਹੁੰਦਾ ਉਹ ਰਿਪੋਰਟ ਕੀਤਾ ਜਾਵੇ। ਔਰ ਬਿਜਲੀ ਮਹਿਕਮੇ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਗਈ ਹੈ। ਔਰ ਜਿੰਨੀ ਦੇਰ ਤੱਕ ਕਣਕਾਂ ਪੂਰੀ ਤਰ੍ਹਾਂ ਵੱਢੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਆ ਕੱਟ ਹੈ ਉਹ ਪ੍ਰੋਪਰਲੀ ਲਾਉਣ ਵਾਸਤੇ ਵੀ ਮਹਿਕਮੇ ਨੂੰ ਕਿਹਾ ਹੋਇਆ। ਸੋ ਜੇਕਰ ਤੁਹਾਡੇ ਹੋਰ ਵੀ ਕੋਈ ਸੁਝਾਅ ਨੇ ਤਾਂ ਉਹ ਦਿਓ। ਔਰ ਮੈਂ ਇਹ ਬੇਨਤੀ ਜ਼ਰੂਰ ਕਰਦਾ, ਜਿੱਥੇ ਜਿੱਥੇ ਤਾਰਾਂ ਉਹਨਾਂ ਦੇ ਥੱਲੇ ਅਗਰ ਆਪਾਂ ਜਿਹੜੀ ਪਹਿਲਾਂ ਹੀ ਮਤਲਬ ਕਟਾਈ ਕਰਕੇ ਜਾਂ ਕੋਈ ਹੋਰ ਪ੍ਰਬੰਧ ਜੋ ਤੁਸੀਂ ਦੱਸੋਗੇ, ਉਸ ਤਰੀਕੇ ਨਾਲ ਆਪਾਂ ਕਰ ਲਈਏ। ਔਰ ਜਿੱਥੇ ਢਿੱਲੀਆਂ ਤਾਰਾਂ, ਉਹਨਾਂ ਦੀ ਇਨਫੋਰਮੇਸ਼ਨ ਜ਼ਰੂਰ ਸਾਨੂੰ ਦਿਓ। ਬਾਕੀ ਅ, ਜਿੱਥੇ ਅੱਗ ਲੱਗੀ ਹੈ, ਉਹਦੀ ਜਿਹੜੀ ਰਿਪੋਰਟ ਹੈ, ਉਹ ਮੇਰੇ ਕੋਲ ਹੋਰ ਘੰਟੇ ਦੋ ਘੰਟੇ ਤੱਕ ਪਹੁੰਚ ਜਾਏਗੀ। ਬਾਕੀ ਮੈਂ ਖੁਦ ਵੀ ਅ, ਪਿੰਡ ਦੇਵੀ ਵਾਲੇ ਅ, ਸ਼ਾਮ ਨੂੰ ਜਿਹੜੇ ਸਕੂਲਾਂ ਦੇ ਪ੍ਰੋਗਰਾਮ ਆ, ਉਹਨਾਂ ਤੋਂ ਬਾਅਦ ਮੈਂ ਜਾ ਕੇ ਆਉਂਗਾ। ਅਸੀਂ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜੇ ਹਾਂ, ਉਹ ਖੜੇ ਰਹਾਂਗੇ।